ਦੋਸਤੋ, ਕੀ ਤੁਹਾਡੇ ਮਨ 'ਚ ਵੀ ਇਹ ਸਵਾਲ ਘੁੰਮਦਾ ਰਹਿੰਦਾ ਹੈ ਕਿ two cc ਆਖਿਰ ਕੰਪਲੀਟ ਕਿਵੇਂ ਹੁੰਦੀ ਹੈ? ਕਿ ਬਿਨਾਂ ਪੈਸੇ ਲਗਾਏ two cc possible ਹੈ ਜਾਂ ਸਿਰਫ ਕਹਾਣੀ ਹੈ? ਹੈਲੋ ਦੋਸਤੋ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਹਰਜੀਤ, F L P authorized distributor and a proud T L F creator as well as a digital marketer। ਦੋਸਤੋ, ਜੇ ਤੁਸੀਂ ਵੀ forever living ਬਿਜ਼ਨਸ ਸਿਰਫ ਪੰਜ ਹਜ਼ਾਰ ਬਿਲਿੰਗ ਨਾਲ ਸਟਾਰਟ ਕੀਤਾ ਹੈ, ਤਾਂ ਦੋਸਤੋ, ਇਹ ਵੀਡੀਓ ਤੁਹਾਡੀ ਡਾਇਰੈਕਸ਼ਨ ਚੇਂਜ ਕਰ ਸਕਦੀ ਹੈ। ਇੱਕ ਵੀ ਸੈਕਿੰਡ ਲਈ ਸਕਿਪ ਨਾ ਕਰਨਾ, ਕਿਉਂਕਿ ਆਖਿਰ ਤੱਕ ਤੁਹਾਨੂੰ ਕਲੀਅਰ ਰੋਡ ਮੈਪ ਮਿਲੇਗਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਇਹ ਗੱਲ ਕਲੀਅਰ ਕਰ ਲਈਏ ਕਿ F L P ਵਿੱਚ two C C ਕਰਨਾ ਕਿੰਨਾ ਕੁ ਜ਼ਰੂਰੀ ਹੈ। ਤਾਂ ਦੋਸਤੋ, ਮਿਨੀਮਮ ਪੰਜ ਹਜ਼ਾਰ ਪ੍ਰੋਡਕਟ ਪਰਚੇਜ਼ ਬਿਲਿੰਗ ਨਾਲ ਤੁਸੀਂ forever living ਬਿਜ਼ਨਸ ਸਟਾਰਟ ਕਰ ਸਕਦੇ ਹੋ ਅਤੇ ਇੰਡੀਆ ਵਿੱਚ ਲੀਗਲੀ ਕੰਮ ਕਰ ਸਕਦੇ ਹੋ। ਪਰ ਸੱਚ ਇਹ ਹੈ ਕਿ ਜਦ ਤੱਕ two C C complete ਨਹੀਂ ਹੁੰਦੀ, ਬਿਜ਼ਨਸ ਸੀਰੀਅਸ ਮੋਡ 'ਚ ਨਹੀਂ ਆਉਂਦਾ। two C C ਉਹ ਪੁਆਇੰਟ ਹੈ ਜਿੱਥੋਂ ਬਿਜ਼ਨਸ ਸਟੇਬਲ ਬਣਨਾ ਸਟਾਰਟ ਹੁੰਦਾ ਹੈ। ਇਸ ਲਈ two C C ਕਰਨਾ ਬਹੁਤ ਜ਼ਰੂਰੀ ਹੈ। ਤਾਂ ਹੁਣ ਜਾਣ ਲੈਂਦੇ ਹਾਂ two C C complete ਕਰਨ ਦੇ ਦੋ ਸਟਰੋਂਗ ਆਪਸ਼ਨ ਬਾਰੇ। ਤਾਂ ਇਸ ਦਾ ਫਸਟ ਆਪਸ਼ਨ ਹੈ ਕੰਬੋ ਪੈਕ, ਯਾਨੀ ਕਿ ਫਾਸਟ ਟਰੈਕ ਵੇ। ਦੋਸਤੋ, ਜੇ ਤੁਹਾਡੇ ਕੋਲ ਲਗਭਗ ਤੀਹ ਹਜ਼ਾਰ ਦੀ ਪ੍ਰੋਡਕਟ ਪਰਚੇਜ ਅਮਾਉਂਟ ਹੈ, ਤਾਂ ਕੰਪਨੀ ਦਾ ਕੰਬੋ ਪੈਕ ਤੁਹਾਡੇ ਲਈ ਸਭ ਤੋਂ ਫਾਸਟ ਅਤੇ ਬੈਸਟ ਆਪਸ਼ਨ ਹੈ। ਇਸ ਵਿੱਚ ਲਗਭਗ ਇੱਕ ਪੁਆਇੰਟ ਪੰਜ ਸੀਸੀ ਦੇ ਪ੍ਰੋਡਕਟ ਹੁੰਦੇ ਹਨ, ਪਰ ਕੰਪਨੀ ਇਸ ਨੂੰ ਫੁੱਲ two cc ਕੰਸੀਡਰ ਕਰਦੀ ਹੈ। ਤੁਸੀਂ ਇਹ ਆਰਡਰ forever living ਐਪ ਜਾਂ ਇਸ ਦੀ ਆਫੀਸ਼ੀਅਲ ਵੈਬਸਾਈਟ ਤੋਂ ਸਿੱਧਾ ਪਲੇਸ ਕਰ ਸਕਦੇ ਹੋ। ਇਹ ਆਪਸ਼ਨ ਉਹਨਾਂ ਲਈ ਬੈਸਟ ਹੈ ਜੋ ਟਾਈਮ ਸੇਵ ਕਰਨਾ ਚਾਹੁੰਦੇ ਹਨ ਤੇ ਆਪਣੇ ਬਿਜ਼ਨਸ ਨੂੰ ਫਾਸਟ ਟਰੈਕ ਤੇ ਲਿਜਾਣਾ ਚਾਹੁੰਦੇ ਹਨ। ਹੁਣ ਗੱਲ ਕਰਦੇ ਹਾਂ ਸੈਕੰਡ ਆਪਸ਼ਨ, ਯਾਨੀ ਕਿ smart choice, means product of your choice। ਦੋਸਤੋ, ਜੇ ਤੁਸੀਂ ਆਪਣੇ ਪ੍ਰੋਡਕਟ ਖੁਦ ਸਿਲੈਕਟ ਕਰਕੇ ਪਰਚੇਜ ਕਰਨਾ ਚਾਹੁੰਦੇ ਹੋ, ਤਾਂ ਇਹ ਆਪਸ਼ਨ ਤੁਹਾਡੇ ਲਈ ਬੈਸਟ ਹੈ। ਇਸ ਵਿੱਚ ਪੂਰੇ two C C point complete ਕਰਨੇ ਹੁੰਦੇ ਹਨ, ਜਿਸ ਵਿੱਚ ਲਗਭਗ ਚਾਲੀ ਤੋਂ ਬਿਆਲੀ ਹਜ਼ਾਰ ਤੱਕ ਦੀ ਪ੍ਰੋਡਕਟ ਪਰਚੇਜ ਅਮਾਉਂਟ ਲੱਗਦੀ ਹੈ। ਇਸ ਆਪਸ਼ਨ 'ਚ ਤੁਹਾਨੂੰ ਪ੍ਰੋਡਕਟ ਸਿਲੈਕਟ ਕਰਨ ਦੀ ਪੂਰੀ ਫਰੀਡਮ ਹੁੰਦੀ ਹੈ, ਪਰ ਅਮਾਉਂਟ ਥੋੜੀ ਜ਼ਿਆਦਾ ਹੁੰਦੀ ਹੈ। ਹੁਣ ਬਹੁਤ ਸਾਰੇ ਪਰਸਨ ਦਾ ਇਹ ਸਵਾਲ ਹੁੰਦਾ ਕਿ ਜੇ ਪੈਸੇ ਨਹੀਂ ਹਨ ਤਾਂ ਕੀ two C C possible ਹੈ? ਤਾਂ ਇਸ ਦਾ ਕਲੀਅਰ ਆਨਸਰ ਹੈ ਜੀ ਹਾਂ, ਬਿਲਕੁਲ। ਤੁਸੀਂ ਬਿਨਾਂ ਇਨਵੈਸਟਮੈਂਟ ਦੇ ਵੀ two C C complete ਕਰ ਸਕਦੇ ਹੋ, ਪਰ ਇਸ ਵਿੱਚ ਟਾਈਮ ਅਤੇ ਐਫਰਟਸ ਜ਼ਿਆਦਾ ਲੱਗਦਾ ਹੈ। ਤੁਹਾਨੂੰ ਵੱਧ ਤੋਂ ਵੱਧ ਕਸਟਮਰ ਬੇਸ ਬਣਾਉਣਾ ਪਏਗਾ, ਜ਼ਿਆਦਾ ਤੋਂ ਜ਼ਿਆਦਾ ਅਪਰੋਚ ਕਰਨੀ ਪਏਗੀ। ਦੋਸਤੋ, forever living ਬਿਜ਼ਨਸ ਕੋਈ ਲੋਟਰੀ ਨਹੀਂ ਹੈ। ਇਹ ਇੱਕ ਜੈਨੂਅਨ ਪ੍ਰਾਈਵੇਟ ਲਿਮਟਿਡ ਕੰਪਨੀ ਹੈ ਜਿਸ ਦਾ ਬਿਜ਼ਨਸ ਮਾਡਲ ਕਸਟਮਰ ਤੇ ਬੇਸਡ ਹੈ। ਦੋਸਤੋ, ਇਹ ਗੱਲ ਜ਼ਰੂਰ ਯਾਦ ਰੱਖੋ ਕਿ two C C ਤੁਹਾਡੀ ਆਪਣੀ ਆਈਡੀ ਤੇ ਹੋਣੀ ਚਾਹੀਦੀ ਹੈ। ਟੀਮ ਦੀ ਸੀਸੀ ਇਸ ਵਿੱਚ ਅਕਾਊਂਟ ਨਹੀਂ ਹੁੰਦੀ। ਜੇ ਪੈਸੇ ਨਹੀਂ ਹਨ ਤਾਂ ਤੁਹਾਨੂੰ ਦੋ ਸਕਿੱਲਸ ਡਿਵੈਲਪ ਕਰਨੀਆਂ ਪੈਣਗੀਆਂ। ਫਸਟ ਹੈ ਪ੍ਰੋਡਕਟ ਨੌਲੇਜ। ਪ੍ਰੋਡਕਟ ਨੂੰ ਯੂਜ਼ ਕਰੋ, ਫੀਲ ਕਰੋ, ਸਮਝੋ ਅਤੇ ਇਸ ਦੇ ਬੈਨੀਫਿਟ ਨੂੰ ਅੱਗੇ ਸ਼ੇਅਰ ਕਰੋ। ਸੈਕਿੰਡ ਹੈ ਮਾਰਕੀਟਿੰਗ ਸਕਿੱਲ, ਮਤਲਬ ਕਿ ਰੀਚ ਬਿਲਡ ਕਰੋ, ਟਰਸਟ ਕ੍ਰੀਏਟ ਕਰੋ। ਜਦੋਂ ਤੁਸੀਂ ਪ੍ਰੋਡਕਟ ਨੂੰ ਜੈਨੂਅਨਲੀ ਸਮਝ ਲੈਂਦੇ ਹੋ ਤੇ ਇਸ ਦੇ ਬੈਨੀਫਿਟ ਬਾਰੇ ਰੀਅਲ ਜਾਣਕਾਰੀ ਸ਼ੇਅਰ ਕਰਦੇ ਹੋ, ਤਾਂ ਕਸਟਮਰ ਤੁਹਾਡੇ ਤੱਕ ਖੁਦ ਅਪਰੋਚ ਕਰਦੇ ਹਨ। ਇਸ ਲਈ ਬਿਨਾਂ ਆਪਣਾ ਪੈਸਾ ਲਗਾਏ two C C naturally complete ਹੁੰਦੀ ਹੈ। ਹੁਣ ਜਾਣਦੇ ਹਾਂ ਕੌਨਫੀਡੈਂਸ ਦੇ ਸੱਚ ਬਾਰੇ। ਤਾਂ ਬਹੁਤ ਸਾਰੇ ਲੋਕ ਕਹਿੰਦੇ ਹਨ, ਪਹਿਲਾਂ ਕੌਨਫੀਡੈਂਸ ਆਵੇ, ਫਿਰ ਅਸੀਂ two C C ਕਰਾਂਗੇ। ਪਰ ਦੋਸਤੋ, ਸੱਚ ਇਹ ਹੈ ਕਿ ਪਹਿਲਾਂ ਨੌਲੇਜ ਆਉਂਦੀ ਹੈ, ਫਿਰ ਕਲੈਰਿਟੀ ਅਤੇ ਫਿਰ ਕੌਨਫੀਡੈਂਸ ਆਟੋਮੈਟਿਕਲੀ ਫਲੋ ਕਰਦਾ ਹੈ। ਕੌਨਫੀਡੈਂਸ ਵੇਟ ਕਰਨ ਨਾਲ ਨਹੀਂ, ਲਰਨਿੰਗ ਸਟਾਰਟ ਕਰਨ ਨਾਲ ਆਉਂਦਾ ਹੈ। ਦੋਸਤੋ, ਹੁਣ ਜਾਣਦੇ ਹਾਂ ਮਾਰਕੀਟ ਦੀ ਸਭ ਤੋਂ ਵੱਡੀ ਮਿਸਟੇਕ ਬਾਰੇ, ਜੋ ਅਕਸਰ ਬਿਜ਼ਨਸ 'ਚ ਗਿਰਾਵਟ ਪੈਦਾ ਕਰਦੀ ਹੈ। ਸਭ ਤੋਂ ਵੱਡੀ ਗਲਤੀ, ਲੋਕ ਅਕਸਰ ਆਪਣੇ ਫਰੈਂਡਸ ਅਤੇ ਫੈਮਿਲੀ ਨੂੰ ਫੋਰਸ ਕਰਦੇ ਰਹਿੰਦੇ ਹਨ ਅਤੇ ਉਹਨਾਂ ਦੇ ਉਹਨਾਂ ਤੇ ਪ੍ਰੋਡਕਟ ਅਤੇ ਬਿਜ਼ਨਸ ਲਈ ਪ੍ਰੈਸ਼ਰ ਬਣਾਉਣਾ ਸ਼ੁਰੂ ਕਰ ਦਿੰਦੇ ਹਨ। ਦੋਸਤੋ, ਇਸ ਨਾਲ ਬਿਜ਼ਨਸ ਤਾਂ ਨਹੀਂ ਬਣਦਾ, ਪਰ ਰਿਲੇਸ਼ਨਸ਼ਿਪ ਜ਼ਰੂਰ ਟੁੱਟ ਜਾਂਦੀਆਂ ਹਨ। ਤਾਂ ਹੁਣ ਜਾਣਦੇ ਹਾਂ ਇਸ ਦੇ ਰਾਈਟ ਵੇ, ਯਾਨੀ ਕਿ ਪ੍ਰੋਫੈਸ਼ਨਲ ਬਿਜ਼ਨਸ ਅਪਰੋਚ ਬਾਰੇ। ਤਾਂ ਦੋਸਤੋ, ਸਮਾਰਟ ਪੀਪਲਸ ਇਨਡਾਇਰੈਕਟ ਮਾਰਕੀਟਿੰਗ ਵਰਤਦੇ ਹਨ, ਜਿੱਦਾਂ ਕਿ WhatsApp status education based share ਕਰਨਾ, problem solution based post share ਕਰਨਾ, ਵੈਲਿਊ ਡਰਾਈਵਨ ਕੰਟੈਂਟ, ਯਾਨੀ ਕਿ ਜਦੋਂ ਲੋਕ ਖੁਦ ਮੈਸੇਜ ਕਰਦੇ ਹਨ ਉਦੋਂ ਕੰਸਲਟੇਸ਼ਨ ਦੇਣਾ, ਨਾ ਕਿ ਕਨਵਿੰਸਿੰਗ ਵੱਲ ਧਿਆਨ ਦੇਣਾ। ਦੋਸਤੋ, two C C ਨੂੰ ਪਲੇਨ ਦੇ ਰਨਵੇ ਵਾਂਗ ਸਮਝੋ। ਜਦ ਤੱਕ ਪਲੇਨ ਰਨਵੇ ਤੇ ਨਹੀਂ ਆਉਂਦਾ, ਉਹ ਉਡਾਨ ਨਹੀਂ ਭਰ ਸਕਦਾ। ਉਸੇ ਤਰ੍ਹਾਂ ਜਦ ਤੱਕ two C C complete ਨਹੀਂ ਹੁੰਦੀ, ਬਿਜ਼ਨਸ ਲੌਂਗ ਟਰਮ ਸਟੇਬਲ ਨਹੀਂ ਬਣਦਾ। ਦੋਸਤੋ, ਇੱਕ ਸਿੰਪਲ ਫਾਰਮੂਲਾ ਯਾਦ ਰੱਖੋ: income equal to revenue minus expenses. Forever Living business ਕੋਈ ਸ਼ਾਰਟ ਟਰਮ ਗੇਮ ਨਹੀਂ ਹੈ। ਇਸ ਵਿੱਚ ਘੱਟ ਤੋਂ ਘੱਟ ਨੱਬੇ ਤੋਂ ਅੱਸੀ ਦਿਨ ਦਾ ਪੇਸ਼ੈਂਸ ਰੱਖਣਾ ਪੈਂਦਾ ਹੈ, ਡੇਲੀ ਲਰਨਿੰਗ ਅਤੇ ਐਕਸ਼ਨ ਲੈਣਾ ਪੈਂਦਾ ਹੈ। Learning is the real cheat code, ਮਤਲਬ ਕਿ ਜਿੰਨਾ ਜ਼ਿਆਦਾ ਸਿੱਖੋਗੇ, ਉਨਾ ਜ਼ਿਆਦਾ ਫਾਸਟ ਗਰੋ ਕਰੋਗੇ। ਤਾਂ ਦੋਸਤੋ, ਜੇ ਤੁਸੀਂ forever living ਬਿਜ਼ਨਸ ਵਾਸਤੇ ਵਾਕਈ ਸੀਰੀਅਸ ਹੋ, ਤਾਂ two C C ਨੂੰ ਆਪਣਾ ਫਸਟ ਮਿਸ਼ਨ ਬਣਾਓ। ਅਤੇ ਜੇਕਰ ਤੁਸੀਂ forever living business join ਕਰਨਾ ਚਾਹੁੰਦੇ ਹੋ ਅਤੇ ਇੱਕ ਰਾਈਟ ਸਿਸਟਮ ਦੀ ਤਲਾਸ਼ 'ਚ ਹੋ, ਤਾਂ T L F community ਤੁਹਾਡੇ ਲਈ ਬੈਸਟ ਆਪਸ਼ਨ ਬਣ ਸਕਦਾ ਹੈ। ਹੁਣੇ ਆਪਣੀ ਜਰਨੀ ਸਟਾਰਟ ਕਰੋ, ਲਿੰਕ ਡਿਸਕ੍ਰਿਪਸ਼ਨ 'ਚ ਹੈ। ਅਤੇ ਜੇ ਤੁਸੀਂ proper working system step by step ਜਾਣਨਾ ਚਾਹੁੰਦੇ ਹੋ, ਤਾਂ ਡਿਸਕ੍ਰਿਪਸ਼ਨ 'ਚ ਦਿੱਤੇ ਗਏ ਫ੍ਰੀ ਵੈਬਿਨਾਰ ਲਿੰਕ ਨੂੰ ਜ਼ਰੂਰ ਚੈੱਕ ਆਊਟ ਕਰੋ ਜਾਂ ਦਿੱਤੇ ਗਏ ਨੰਬਰ ਤੇ WhatsApp message ਵੀ ਕਰ ਸਕਦੇ ਹੋ। So thank you for watching. ਅਗਰ ਵੀਡੀਓ ਵੈਲਿਊਏਬਲ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤਾਂ ਮਿਲਦੇ ਹਾਂ ਕਿਸੇ ਨੈਕਸਟ ਇਨਫੋਰਮੇਟਿਵ ਵੀਡੀਓ ਵਿੱਚ। ਤਦ ਤੱਕ ਲਈ stay healthy and keep growing.